ਆਫਟਰਨੂਨ ਗਾਇਜ਼, ਕਿੱਦਾਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਗਾਇਜ਼। ਅੱਜ ਦੀ ਵਲੌਗ ਦੀ ਸ਼ੁਰੂਆਤ ਦੁਪਹਿਰ ਤੋਂ ਹੋ ਰਹੀ ਹੈ। ਸਵੇਰੇ ਅੱਜ ਥੋੜਾ ਲੇਟ ਉੱਠੇ, ਸੋ ਫਟਾਫਟ ਬੱਚਿਆਂ ਨੂੰ ਸਕੂਲ ਭੇਜਿਆ ਤੇ ਬ੍ਰੇਕਫਾਸਟ ਬਣਾਇਆ। ਸੋ ਇਸ ਕਰਕੇ ਸਵੇਰ ਦਾ ਨਹੀਂ ਬਣਾ ਪਾਏ ਵਲੌਗ। ਤੇ ਇੱਧਰ ਹੁਣ ਲੰਚ ਦੀ ਤਿਆਰੀ ਹੋ ਰਹੀ ਹੈ। ਲੰਚ 'ਚ ਅਸੀਂ ਬਣਾਉਣ ਜਾ ਰਹੇ ਹਾਂ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ। ਤੇ ਇੱਧਰ ਚੌਪਿੰਗ ਡਨ ਹੋ ਗਈ ਹੈ, ਮਸਾਲਾ ਵਗੈਰਾ ਡਨ। ਤੇਲ ਸੜ ਰਿਹਾ, ਥੋੜਾ ਜਿਹਾ ਗਰਮ ਹੋ ਲਵੇ ਤੇ ਜੀਰਾ, ਅਦਰਕ ਤੇ ਪਿਆਜ਼, ਟਮਾਟਰ ਦਾ ਤੜਕਾ ਲੱਗੇਗਾ। ਸੋ ਬੱਚਿਆਂ ਨੂੰ ਆਲੂ ਸ਼ਿਮਲਾ ਮਿਰਚ ਬਹੁਤ ਪਸੰਦ ਹੈ। ਆਲੂ ਖੂਬ ਸਾਰੇ ਪਾਏ ਨੇ। ਸੋ ਮਸਾਲਾ ਖੂਬ ਸਾਰਾ ਹੋਵੇ ਤਾਂ ਹੀ ਆਲੂ ਸ਼ਿਮਲਾ ਮਿਰਚ ਟੇਸਟ ਬਣਦੀ ਹੈ। ਵੈਸੇ ਸਾਡੇ ਘਰ ਜ਼ਿਆਦਾ ਭਰ ਕੇ ਖਾਂਦੇ ਨੇ, ਪਰ ਹੁਣ ਟਾਈਮ ਹੈ ਨਹੀਂ ਕਿਉਂਕਿ 3 ਵਜੇ ਬੱਚਿਆਂ ਨੇ ਆ ਜਾਣਾ। ਸੋ ਮੈਂ ਫਟਾਫਟ ਡਨ ਕਰ ਦੇਵਾਂ। ਤੇ ਇੱਧਰ ਬਸ ਤੇਲ ਗਰਮ ਹੋ ਹੀ ਰਿਹਾ। ਤੇ ਚਲੋ ਜੀ, ਆਪਾਂ ਲਗਾ ਲਈਏ ਤੜਕਾ। ਸੋ ਮਿਲਦੇ ਆ ਰੁਕ ਕੇ, ਵਿੱਚ ਕਾਲ ਆ ਰਹੀ ਹੈ ਮੇਰੀ ਵੱਡੀ ਭਾਬੀ ਦੀ, ਸੋ ਰੁਕ ਕੇ ਮਿਲਦੇ ਆ ਜੀ। ਗਾਇਜ਼, ਬੱਚੇ ਆ ਗਏ ਨੇ ਤੇ ਬਸ ਹੁਣ ਦੇਖੋ ਸਾਰੀ ਕਲੀਨਿੰਗ ਹੈ, ਮੈਸ ਤੁਹਾਨੂੰ ਸ਼ੁਰੂ ਹੋ ਜਾਏਗਾ। ਹੈਲੋ।
Hello, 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 hello.
ਤੁਹਾਡੇ ਲਿਪਸ ਕਿਉਂ ਚਿੱਟੇ ਨੇ?
ਚਿੱਟੇ ਹੀ ਹੁੰਦੇ ਨੇ, ਨਸ਼ਾ ਕਰਦਾ ਮੈਂ।
Hello, how was your day?
ਦਿਮਾਗ ਖਰਾਬ ਹੋਇਆ ਅੱਜ ਦਾ।
ਕਿਉਂ?
ਪਾਰਕਰ ਪੈਨ ਸੁੱਟਤਾ ਮੇਰਾ ਮੈਮ ਨੇ 250 ਵਾਲਾ।
200 ਕਿਉਂ? ਕਿਹੜੀ ਗੱਲੋਂ?
ਬੱਚੇ ਤਾਂ
ਕੀ?
ਉਹਨਾਂ ਨੇ ਪਤਾ ਕੀ ਕਿਹਾ? ਕੈਮਰਾ ਬੰਦ ਕਰੋ।
ਚਲੋ, ਹੈਲੋ ਆਯੂਸ਼। ਹਾਏ ਹਾਏ ਹਾਏ, ਰਿਮੋਟ ਨੂੰ ਪੈ ਗਏ ਇਹ। ਹਾਏ, ਮੁੰਡਾ ਡਿੱਗ ਗਿਆ। ਹਾਂ ਓਏ।
ਗਿਰਿਆ ਨਹੀਂ ਆ।
ਰਿਮੋਟ ਦੇ। ਹੁਣ ਮੈਨੂੰ ਸਾਰਾ ਚੇਂਜ ਕਰਨਾ ਪੈਣਾ। ਆਯੂਸ਼ ਡਿੱਗ ਪਿਆ, ਉਹ ਦੂਸਰਾ ਡਿੱਗ ਗਿਆ, ਦੇਖਿਓ। ਸੋਨਾ। ਰਲ ਕੇ। ਓਏ ਆਯੂਸ਼ ਓਏ।
ਇਹਨੂੰ ਕੌਣ ਮਿਲਿਆ? ਇਹਨਾਂ ਨੂੰ ਰੋਟੀ ਖਵਾ ਇਹਨਾਂ ਨੂੰ ਟਿਊਸ਼ਨ ਕੋਲ।
ਚਲੋ ਠੀਕ ਹੈ। ਨਾਲੇ ਟਾਈਮ ਵੜਿਆ ਇੱਕ ਗ੍ਰਾਸਹੋਪਰ। ਹਾਂ, ਰੈਕ 'ਚ ਰੱਖੋ, ਰੈਕ 'ਚ। ਚਲੋ, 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 ਰੈਕ ਤੁਹਾਡੇ ਲਈ ਮੰਗਵਾਏ ਆ।
ਚੱਲ ਓਏ।
ਚਲੋ, ਆਪਣੇ ਸ਼ੂਜ਼ ਚੱਕੋ ਤੇ ਸ਼ੂ ਰੈਕ 'ਚ ਪਾਓ। ਗੋ ਅਨਮੋਲ, ਚਲੋ ਫਿਰ ਸਵੇਰੇ। ਆ ਦੇਖੋ, ਸ਼ੂ ਰੈਕ ਪਏ ਆ, ਜਿੱਪ ਖੋਲੋ ਆਰਾਮ ਨਾਲ।
ਖਾਣਾ ਚੱਕ ਕੇ ਹੀ ਰੱਖਣੇ ਪੈਣੇ ਸ਼ੂ ਰੈਕ ਤੇ।
ਯੈਸ, ਬੱਚਿਆਂ ਨੂੰ ਸਿਖਾ ਰਹੇ ਅਸੀਂ ਐਟੀਕੇਟਸ। ਚਲੋ, ਗੁੱਡ। ਚਲੋ ਚਲੋ, ਆਰਾਮ ਨਾਲ ਜਿੱਪ ਖੋਲਿਓ। ਤੂੰ ਉੱਧਰ ਰੱਖ ਲੈ। ਹੁਣ ਮੈਂ ਇੱਕ ਦੋ ਹੋਰ ਮੰਗਾਉਂਗੀ, ਤੁਹਾਡੇ ਵੱਖਰੇ ਵੱਖਰੇ ਮੰਗਾ ਦੇਣੇ ਆ। ਇੱਕ 'ਚ ਪਾਪਾ ਦੇ, ਇੱਕ 'ਚ ਮੇਰੇ, ਅਨਮੋਲ ਦੇ, ਤੇ ਸਭ ਦੇ ਅਲੱਗ-ਅਲੱਗ ਸ਼ੂ ਰੈਕ ਹੋਣਗੇ। ਆਯੂਸ਼, ਤੂੰ ਉੱਧਰ ਰੱਖ ਲੈ, ਉੱਧਰ ਜਗ੍ਹਾ ਹੈਗੀ ਆ। ਆਯੂਸ਼, ਸਹੀ ਤਰ੍ਹਾਂ ਰੱਖ ਸਿੱਧਾ।
ਅਗਰ ਕਰੇ ਕੁਝ ਬੰਦਾ ਆਪ।
ਚਲੋ।
ਮੈਡਮ ਕੋਲ ਵੀ ਪਈਆਂ ਲੱਗਦਾ ਅੱਜ। ਰਿਮੋਟ ਕਿੱਥੇ ਮਾਰਿਆ?
ਆਯੂਸ਼, ਅਨਮੋਲ ਹੋਇਆ ਨਾਰਾਜ਼।
ਉਹ ਦੇਖ ਲੈ ਕਿੱਥੇ ਮਾਰਿਆ ਰਿਮੋਟ ਚੱਕ ਕੇ, ਇਹਦੇ ਵੱਜਣੀਆਂ ਹੁਣ।
ਬਈ ਚੀਜ਼ਾਂ ਨਹੀਂ ਚੱਕ ਕੇ ਮਾਰਨੀਆਂ।
ਇਹ ਵੱਜਣੀਆਂ ਹੁਣ। ਇੱਕ ਮਿੰਟ, ਡਾਂਗ ਫੜਾ।
ਨਾਲੇ ਟਾਈਮ ਹੁੰਦਾ ਪਿਆ ਟਿਊਸ਼ਨ ਦਾ। ਚਲੋ ਮੈਂ ਰੋਟੀ ਬਣਾਵਾਂ। ਅੱਜ ਬੱਚਿਆਂ ਦੀ ਪਿਟਾਈ ਹੋ ਰਹੀ ਹੈ ਤੇ ਇੱਧਰ ਮੈਂ ਆਲੂ ਦੀ ਸ਼ਿਮਲਾ ਮਿਰਚ ਸਾਡੀ ਰੈਡੀ ਹੈ। ਨਹੀਂ ਨਹੀਂ, ਪਿਆਰ ਨਾਲ ਸਮਝਾ ਦਿਓ। ਅਨਮੋਲ, ਚੀਜ਼ਾਂ ਨਹੀਂ ਮਾਰਨੀਆਂ ਬੇਟੇ ਚੱਕ ਕੇ। ਚਲੋ। ਆਲੂ ਸ਼ਿਮਲਾ ਮਿਰਚ। ਚਲੋ ਦੇਣ ਲੱਗੀ।
ਪਾਪਾ ਜੀ ਗਏ।
ਮੈਂ ਕੱਪੜੇ ਦਵਾਂ, 3:20 ਤਾਂ ਹੋ ਗਏ।
ਇੱਧਰ ਸਬਜ਼ੀ ਬਣਦੀ। ਪਾਪਾ ਜੀ, ਇੱਧਰ ਆਓ, ਤੁਹਾਨੂੰ ਤੋਤਾ ਦਿਖਾਵਾਂ। ਇੱਧਰ ਆਓ, ਤੋਤਾ, ਇੱਧਰ ਆਓ।
ਓਏ, ਚੱਲ ਤੂੰ ਵੀ ਬਹਿ ਕੇ ਤੇ ਦੇਖ। ਚੱਲ।
ਪਾਪਾ, ਇੱਧਰ।
ਪੂਰੇ, ਚੱਲ।
ਇੱਧਰ ਨਹੀਂ ਚੱਲਦਾ ਸਹੀ।
ਸਾਰਾ ਚੱਲ।
ਹਾਂਜੀ ਗਾਇਸ, ਸ਼ਾਮ ਹੋ ਚੁੱਕੀ ਹੈ ਤੇ ਬੱਚੇ ਸਾਡੇ ਆਉਣ ਵਾਲੇ ਹੀ ਹੈ ਤੇ ਮੈਂ ਇੱਧਰ ਅੱਜ ਹੈ ਵੀਰਵਾਰ ਤੇ ਪ੍ਰਸ਼ਾਦ ਬਣਾ ਕੇ ਆਈ ਹਾਂ। ਸੋ ਇੱਧਰ ਮੈਂ ਕਰਨ ਜਾ ਰਹੀ ਹਾਂ ਆਪਣੇ ਨੇਲਸ, ਆਹ ਵਾਲੇ ਜਿਹੜੇ nail paint ਹੈ, ਰਿਮੂਵ ਕਰ ਰਹੀ ਹਾਂ with the help of filer, ਠੀਕ ਹੈ। ਤੇ ਇੱਕ ਨੇਲ ਮੇਰਾ ਬ੍ਰੇਕ ਹੋ ਗਿਆ, ਸੋ ਮੈਂ ਟਿਪਸ ਲਗਾ ਲੂੰਗੀ। ਆਹ ਦੇ ਤੁਸੀਂ ਦੇਖ ਰਹੇ ਹੋ, ਟੌਪ ਕੋਟ ਲਗਾਇਆ ਹੈ। ਟੌਪ ਕੋਟ ਦੇ ਲਗਾਉਣ ਦਾ ਕਾਰਨ ਇਹ ਹੈ ਕਿ ਜਦੋਂ ਅਸੀਂ ਟਿਪਸ ਇਹਦੇ ਉੱਤੇ ਲਗਾਉਂਦੇ ਹਾਂ, ਸੋ ਸਾਡੀ ਜਿਹੜੀ ਨੀਚਲੀ ਲੇਅਰ ਹੈ ਨੇਲਸ ਦੀ, ਉਹ ਨਹੀਂ ਲੱਥਦੀ ਤੇ ਨੇਲ ਕਮਜ਼ੋਰ ਨਹੀਂ ਹੁੰਦਾ। ਸੋ ਮੈਂ ਟੌਪ ਕੋਟ ਲਗਾ ਕੇ ਫਿਰ ਇਹਦੇ ਉੱਤੇ ਟਿਪਸ ਲਗਾਉਂਦੀ ਹਾਂ ਤੇ ਰਿਮੂਵ ਵੀ ਈਜ਼ੀਲੀ ਹੋ ਜਾਂਦੇ ਆ। ਸੋ ਇੱਕ ਜਿਹੜਾ ਨੇਲ ਹੈ ਉਹ ਹੋ ਗਿਆ ਫਾਈਲ। ਇਹਨੂੰ ਸੌਫਟ ਬਫਰ, ਬਲੌਕ ਬਫਰ ਸਾਰੇ ਫੇਰਾਂਗੇ ਤਾਂ ਜੋ ਕਿ ਹੋਰ ਸੌਫਟ ਹੋ ਜਾਊਗਾ ਤੇ ਨੇਲ ਕਰਾਂਗੇ ਅਸੀਂ ਇਹਦੇ ਉੱਤੇ ਆਰਟ, ਨੇਲ ਆਰਟ ਕਰਾਂਗੇ, ਜੋ ਕਿ ਸਾਡੇ ਡਰੈਸ ਦੀ ਜੋ ਵੀ ਕਲਰ ਹੈ ਉਹ ਇਹਦੇ ਉੱਤੇ nail paint ਲਗਾਵਾਂਗੇ। ਸੋ ਦੇਖਦੇ ਜਾਈਓ ਤੁਸੀਂ। ਇੱਕ ਮੈਂ ਕਰ ਦਿੱਤਾ ਰਿਮੂਵ, ਇਹਨੂੰ ਬਸ ਥੋੜ੍ਹਾ ਸੌਫਟ ਕਰਨਾ ਹੈ। ਗਾਇਜ਼, ਹੁਣ ਟਾਈਮ ਹੈਗਾ ਬੱਚਿਆਂ ਦੇ ਗ੍ਰਿਡਜ਼ੋ ਦੁੱਧ ਪੀਣ ਦਾ। ਗ੍ਰਿਡਜ਼ੋ ਵਾਲਾ ਦੁੱਧ ਪੀਂਦੇ ਆ ਬੱਚੇ। ਸੋ ਇਹਨੂੰ ਕਰ ਲੈਂਦੇ ਆ ਮਿਕਸ। ਗਰਮ ਗਰਮ ਦੁੱਧ 'ਚ ਹੀ ਲੈਂਦੇ ਆ ਬੱਚੇ। ਥੱਲੇ ਚਾਕਲੇਟ ਬੈਠੀ ਹੋਈ ਹੈ ਸਾਰੀ, ਆਪਾਂ ਕਰ ਲਾਂਗੇ ਮਿਕਸ। ਸੋ ਪਹਿਲਾਂ ਇੱਕ ਨੂੰ ਠੰਡਾ ਕਰਕੇ ਦਊਂਗੀ। ਫਿਨਿਸ਼ ਹੋ ਗਿਆ ਜੀ ਦੁੱਧ ਅਨਮੋਲ ਦਾ। ਆਯੂਸ਼, ਤੇਰਾ ਕਿੰਨਾ ਰਹਿ ਗਿਆ ਬੇਟੇ? ਦਿਖਾ। ਆਯੂਸ਼ ਅਜੇ ਪੀ ਰਿਹਾ ਹੈ। ਸਾਰਾ ਫਿਨਿਸ਼ ਕਰਕੇ ਦੇਣਾ।
ਗੁੱਡ ਬੁਆਏ ਹੋ ਗਿਆ ਅੱਜ ਕੱਲ੍ਹ ਆਯੂਸ਼ ਵੀ ਗੁੱਡ ਬੁਆਏ। ਦੇਖੋ ਗਾਇਜ਼, ਮੈਂ ਨੇਲਸ ਵੀ ਸਾਰੇ ਫਾਈਲ ਕਰ ਲਿੱਤੇ ਨੇ। ਨਹੀਂ ਬੇਟਾ, ਫਿਨਿਸ਼ ਕਰੋ, ਫਿਨਿਸ਼। ਤੇ ਹੁਣੇ ਮੈਂ nail paint ਲਗਾਉਣ ਲੱਗੀ ਆ। ਦੇਖਿਓ ਕਿੰਨੇ ਸੋਹਣੇ ਹੋ ਜਾਂਦੇ ਮੇਰੇ ਐਕਸਟੈਂਸ਼ਨ, ਸੌਰੀ, ਟਿਪਸ। ਸੋ ਹਾਂਜੀ ਗਾਇਜ਼, ਹੁਣ ਇੱਥੇ ਹੀ ਵਲੌਗ the and ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਕੱਲ੍ਹ ਮਿਲਦੇ ਇੱਕ ਨਵੇਂ ਵਲੌਗ ਨਾਲ, ਹਲਦੀ ਵਾਲੇ ਵਲੌਗ ਨਾਲ। ਸੋ ਮਿਸ ਨਾ ਕਰਨਾ। Bye bye.